ਕਲਾ ਦੇ ਅੰਗ ਸੰਗ ਵਿੱਚ ਇੱਕ ਵਾਰ ਫੇਰ ਮੋਹਨ ਗਿੱਲ ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਕਹਿੰਦਾ, ਬਹੁਤ ਬਹੁਤ ਧੰਨਵਾਦ ਕਰਦਾ ਹੋਇਆ। ਅੱਜ ਚੀਮਾ ਸਾਹਿਬ ਨੂੰ, ਜੇ ਐਸ ਚੀਮਾ ਸਾਹਿਬ ਨੂੰ ਮੈਂ ਬੇਨਤੀ ਕਰੀ ਸੀ ਵੀ ਤੁਸੀਂ ਇੱਕ ਵਾਰ ਫੇਰ ਸਾਡੇ ਪਾਸ ਆਓ ਤੇ ਆਪਾਂ ਗੱਲਬਾਤ ਕਰੀਏ, ਕਿਉਂਕਿ ਉਹਨਾਂ ਦੇ ਕੋਲ ਤਾਂ ਬਹੁਤ ਸਾਰੇ ਸੈਗਮੈਂਟ ਨੇ ਜਿਨ੍ਹਾਂ ਦੇ ਵਿੱਚ ਮੈਂ ਬਹੁਤ ਸਾਰੀਆਂ ਗੱਲਾਂ ਕਰਨੀਆਂ ਚਾਹੁੰਦਾ। ਆਓ ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਚੀਮਾ ਸਾਹਿਬ, ਇੱਕ ਵਾਰ ਫੇਰ ਤੁਹਾਡਾ ਆਉਣ ਲਈ ਬਹੁਤ ਬਹੁਤ ਧੰਨਵਾਦ।
ਹਾਂਜੀ, thank you, thank you.
ਮੈਂ ਅੱਜ ਜਿਹੜੀ ਗੱਲ ਕਰਨੀ ਚਾਹਾਂਗਾ, ਪੰਜਾਬੀ ਫਿਲਮ ਇੰਡਸਟਰੀ ਇੱਕ ਸਮੇਂ ਇਹਦਾ ਸੁਨਹਿਰੀ ਯੁੱਗ ਹੁੰਦਾ ਸੀ, ਜਦੋਂ ਬਲੈਕ ਐਂਡ ਵਾਈਟ ਫਿਲਮਾਂ ਪੰਜਾਬੀ ਦੇ ਵਿੱਚ ਬਣਦੀਆਂ ਸਨ।
ਜੀ ਜੀ
ਆਪਣੇ ਜਦੋਂ ਵੰਡ ਤੋਂ ਬਾਅਦ ਪਹਿਲਾਂ ਵੀ ਬਣਨੀਆਂ ਸ਼ੁਰੂ ਹੋ ਗਈਆਂ ਸੀਗੀਆਂ। ਉਸ ਸਮੇਂ ਫਿਲਮਾਂ ਦੇ ਨਾਲੋਂ ਜਿਹੜਾ ਮਿਊਜ਼ਿਕ ਸੀ ਉਹ ਜ਼ਿਆਦਾ ਬਹੁਤ ਹੀ ਅੱਜ ਵੀ ਸਾਡੇ ਕੰਨਾਂ ਨੂੰ ਰਸ ਦਿੰਦਾ, ਇੰਜੋਏ ਕਰਦੇ ਹਾਂ ਅਸੀਂ।
ਬਿਲਕੁਲ, ਬਹੁਤ ਅੱਛਾ।
ਉਸ ਤੋਂ ਬਾਅਦ ਇੱਕ ਸਮਾਂ ਆਇਆ ਕਿ ਖੜੋਤ ਜਿਹੀ ਆ ਗਈ, ਕੋਈ ਕੋਈ ਫਿਲਮ ਆਉਣੀ ਪੰਜਾਬੀ ਦੀ, ਕੋਈ ਕੋਈ ਫਿਲਮ ਆਉਣੀ। ਫਿਰ ਤੁਸੀਂ ਤੇ ਤੁਹਾਡੀ ਟੀਮ, ਸਭ ਤੋਂ ਪਹਿਲਾਂ ਤਾਂ ਮੈਨੂੰ ਇਹ ਦੱਸੋ ਵੀ ਤੁਹਾਡੀ ਟੀਮ ਕਿਵੇਂ ਬਣੀ, ਉਹ ਤਿੰਨ ਜਣਿਆਂ ਦੀ, ਤੁਸੀਂ ਮਿਲੇ ਆਪਸ ਵਿੱਚ ਕਿਵੇਂ, ਤੇ ਤੁਸੀਂ ਚੰਨ ਪਰਦੇਸੀ ਲੈ ਕੇ ਆਏ, ਜਿਹੜਾ ਚੰਨ ਪਰਦੇਸੀ ਨੂੰ ਮੈਂ ਕਹਿਣਾ ਵੀ ਪੰਜਾਬੀ ਫਿਲਮ ਦੀ ਸ਼ੋਲੇ ਫਿਲਮ ਆ ਉਹ।
ਜੀ ਜੀ
ਇੱਕ ਤਰ੍ਹਾਂ ਨਾਲ ਉਹਨੇ ਫਿਲਮ ਦਾ ਨਜ਼ਰੀਆ ਹੀ ਚੇਂਜ ਕਰ ਦਿੱਤਾ, ਐਵੋਲੂਸ਼ਨ ਲੈ ਆਂਦਾ ਪੰਜਾਬੀ ਫਿਲਮਾਂ ਦੇ ਵਿੱਚ।
ਚੇਂਜ ਕਰਤਾ, ਬਿਲਕੁਲ।
ਸਭ ਤੋਂ ਪਹਿਲਾਂ ਤਾਂ ਤੁਸੀਂ ਤਿੰਨ ਜਣੇ ਕਿਵੇਂ ਮਿਲੇ ਤੇ ਇਹਦਾ ਚੰਨ ਪਰਦੇਸੀ ਫਿਲਮ ਦਾ ਫੁਰਨਾ ਕਿਵੇਂ, ਖਿਆਲ ਕਿਵੇਂ ਮਨ ਦੇ ਵਿੱਚ ਆਇਆ?
ਜੀ। ਅਸੀਂ ਤਿੰਨ ਪਾਰਟਨਰ ਸੀਗੇ ਜਿਨ੍ਹਾਂ ਨੇ ਫਿਲਮ ਬਣਾਈ ਸੀ।
ਹਾਂਜੀ
ਇੱਕ ਬਲਦੇਵ ਗਿੱਲ ਸੀ ਮੇਰੇ ਨਾਲ, ਤੇ ਉਹ ਰਾਈਟਰ ਵੀ ਸੀਗੇ, ਪਾਰਟਨਰ ਵੀ ਸੀਗੇ।
ਹਾਂਜੀ, ਲੇਖਕ ਤੁਹਾਡੇ ਪਾਰਟਨਰ ਸੀ।
ਇੱਕ ਸੀਗੇ ਯੋਗਰਾਜ ਸੇਢਾ ਜੀ, ਤੇ ਯੋਗਰਾਜ ਸੇਢਾ ਜੀ ਸੀਗੇ ਇਲੈਕਟ੍ਰਿਸਿਟੀ ਬੋਰਡ ਵਿੱਚ, ਤੇ ਉਹਨਾਂ ਨੇ ਆਪਣੀ ਵਾਈਫ ਦਾ ਨਾਂ ਤੇ ਵਿੱਚ ਪਾਇਆ ਸੀਗਾ, ਆਪਣਾ ਨਾਂ ਨਹੀਂ ਸੀ ਦੇ ਸਕਦੇ।
ਅੱਛਾ ਜੀ, ਹਾਂਜੀ
ਸੋ ਮਿਸਿਸ ਸਵਰਨ ਸੇਢਾ, ਇਹ ਜੇ ਤੁਸੀਂ ਟਾਈਟਲ ਦੇਖੋ, Mrs Swaran Sehda, Baldev Gill and J S Cheema, ਇਸ ਤਰ੍ਹਾਂ ਟਾਈਟਲ ਬਣਦਾ ਉਹਦਾ।
ਹਾਂਜੀ ਹਾਂਜੀ, ਜੀ ਹੂੰ
ਤੇ ਇਸ ਵੇਲੇ ਉਹ ਦੋਨੋਂ ਨਹੀਂ ਹੈਗੇ, ਯੋਗਰਾਜ ਸੇਢਾ ਜੀ ਵੀ ਤੇ ਉਹਨਾਂ ਦੀ ਵਾਈਫ ਦੀ, ਤੇ ਬਲਦੇਵ ਜੀ ਸਾਡੇ ਕੋਲ ਨੇ ਇਸ ਵੇਲੇ।
ਹਾਂ ਹਾਂਜੀ ਹਾਂਜੀ, ਬਲਦੇਵ ਜੀ ਸਾਡੇ ਕੋਲ ਨੇ। ਹਾਂਜੀ ਬਿਲਕੁਲ।
ਹਾਂਜੀ, ਸੋ ਸਾਡੀ ਬਲਦੇਵ ਨਾਲ ਪਹਿਲਾਂ ਮੁਲਾਕਾਤ ਹੋਈ ਸੀ, ਉਹਨਾਂ ਦੇ ਨਾਲ ਕੰਮ ਵੀ ਕੀਤਾ ਥੀਏਟਰ ਦੇ ਵਿੱਚ ਜਦੋਂ ਸੀਗੇ ਤੇ ਕੰਮ ਕੀਤਾ, ਤੇ ਫਿਰ ਸਾਡੀ ਸਲਾਹ ਬਣੀ ਵੀ ਆਪਾਂ ਫਿਲਮ ਬਣਾਈਏ।
ਹਾਂਜੀ ਹਾਂਜੀ ਹਾਂਜੀ
ਉਹਨਾਂ ਦਿਨਾਂ ਦੇ ਵਿੱਚ ਇੱਕ ਰੈਪਰਟਰੀ ਕੰਪਨੀ ਹੁੰਦੀ ਸੀ ਪੰਜਾਬ ਸਰਕਾਰ ਦੀ, ਤੇ ਉਹਦੇ ਵਿੱਚ ਕਲਾਕਾਰ ਸੀਗੇ ਥੀਏਟਰ ਦੇ, ਜਿਹਦੇ ਵਿੱਚ ਰਾਣਾ ਜੰਗ ਬਹਾਦਰ ਤੇ ਮੋਹਨ ਬੱਗਣ, ਇਹ ਪਟਿਆਲੇ ਤੋਂ ਆਉਂਦੇ ਹੁੰਦੇ ਸੀਗੇ ਔਰ ਇਹਨਾਂ ਨੇ ਰੋਜ਼ ਆਉਣਾ।
ਹਾਂਜੀ ਹਾਂਜੀ ਹਾਂਜੀ। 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 ਹਾਂਜੀ।
ਤੇ ਜਦੋਂ ਇਹ ਗੱਲਾਂ ਹੁੰਦੀਆਂ ਸੀਗੀਆਂ ਵੀ ਫਿਲਮ ਬਣਾਉਣੀ ਹੈ, ਆਹ ਕਰਨਾ ਹੈ, ਤੇ ਕੁਝ ਕਹਾਣੀ ਦੇ ਉੱਤੇ ਬਲਦੇਵ ਨੇ ਕੰਮ ਸ਼ੁਰੂ ਕੀਤਾ ਹੋਇਆ ਸੀਗਾ, ਲਿਖਣੀ ਸ਼ੁਰੂ ਕੀਤੀ ਹੋਈ ਸੀਗੀ।
ਹਾਂ। ਹਾਂਜੀ। ਹਾਂ।
ਤੇ ਉਹਨਾਂ ਨੇ ਦੱਸਿਆ ਸਾਨੂੰ ਵੀ ਇੱਕ ਸਾਡੇ ਦੋਸਤ ਉੱਥੇ ਹੈਗੇ ਨੇ ਮਿੱਤਰ ਪਟਿਆਲੇ, ਤੇ ਉਹ ਵੀ ਕਰਨਾ ਚਾਹੁੰਦੇ ਨੇ ਕੁਛ, ਤੇ ਤੁਸੀਂ ਮਿਲ ਕਿਉਂ ਨਹੀਂ ਲੈਂਦੇ?
ਹਾਂਜੀ। ਹਾਂਜੀ।
ਅਸੀਂ ਫਿਰ ਉਹਨਾਂ ਨੂੰ ਮਿਲੇ ਤੇ ਫਿਰ ਉਹ ਤੋਂ ਬਾਅਦ ਅਸੀਂ ਮਤਲਬ ਤਿੰਨ ਜਣੇ ਹੋ ਗਏ ਇਕੱਠੇ।
ਹਾਂਜੀ। ਹਾਂਜੀ।
ਅਸੀਂ ਜਦੋਂ ਇਹ ਫਿਲਮ ਸ਼ੁਰੂ ਕੀਤੀ ਹੈ ਉਦੋਂ ਨਾ ਤੇ ਕੋਈ ਇੱਕ ਬਜਟ ਹੈ, ਜਿਵੇਂ ਹੁੰਦਾ ਨਾ ਕਿ ਬਜਟ ਹੈ, ਕੋਈ ਬੰਦੇ ਕਹਿੰਦੇ ਜੀ ਅਸੀਂ ਇੰਨੇ ਕਰੋੜ ਦੀ ਫਿਲਮ ਬਣਾਉਣੀ ਹੈ, ਅੱਜ ਕੱਲ੍ਹ ਤਾਂ ਇਹ ਹੁੰਦਾ ਇੰਨੇ ਕਰੋੜ ਦੀ ਹੈ, ਹਾਂ ਕੁਛ ਵੀ ਨਹੀਂ ਸੀਗਾ।
ਹਾਂਜੀ। ਕੋਈ ਉਹ ਨਿਰਧਾਰਤ ਨਹੀਂ ਸੀ ਕੀਤਾ। ਹੂੰ।
ਅਤੇ ਇਹ ਹੁੰਦਾ ਸੀਗਾ ਵੀ ਸਾਨੂੰ ਇਹ ਕੁਛ ਵੀ ਨਹੀਂ ਸੀ ਪਤਾ ਵੀ ਕਿਹੜੀ ਚੀਜ਼ ਦੀ ਕਿੰਨੀ ਕੀਮਤ ਹੈ, ਉੱਥੇ ਬੰਬੇ ਕੀ ਲੱਗਦਾ, ਕੀ ਹੁੰਦਾ ਨਹੀਂ।
ਹੂੰ। ਹੂੰ।
ਪਹਿਲਾਂ ਅਸੀਂ ਕਿਹਾ ਵੀ ਚਲੋ ਗਾਣੇ ਰਿਕਾਰਡ ਕਰਦੇ ਹਾਂ।
ਹਾਂਜੀ।
ਬਲਦੇਵ ਗਿੱਲ ਹੁਣਾਂ ਨੇ ਕੁਛ ਗਾਣੇ ਉਹਨਾਂ ਕੋਲ ਸੀਗੇ, ਉਹਨਾਂ ਦਾ ਇੱਕ ਦੋਸਤ ਸੀ ਪੰਮੀ, ਜਿਨ੍ਹਾਂ ਨੇ ਮਤਲਬ ਜਿਹੜਾ ਸਭ ਤੋਂ ਤੁਸੀਂ ਦੇਖੋ ਡੈਪਥ ਵਾਲਾ ਗਾਣਾ ਕਿਤੇ ਵੇਖ ਸੱਜਣ ਮੇਰੇ ਨੈਣਾਂ ਵਿੱਚ, ਉਹ ਉਹਨੇ ਲਿਖਿਆ ਹੋਇਆ।
ਹਾਂਜੀ। ਹਾਂ। ਹਾਂ, ਅੱਛਾ, ਉਹਨਾਂ ਦਾ।
ਉਹ ਚਾਹ ਦੀ ਦੁਕਾਨ ਲਾਉਂਦਾ ਸੀ ਉੱਥੇ ਜਗਰਾਉਂ, ਉਹਦਾ ਦੋਸਤ ਸੀਗਾ, ਲੇਕਿਨ ਮਤਲਬ ਉਹਨੇ ਦੇਖੋ ਰਾਈਟਿੰਗ ਕਿੰਨੀ ਡੈਪਥ ਵਾਲੀ ਰਾਈਟਿੰਗ ਸੀਗੀ।
ਹੂੰ ਹੂੰ। ਅੱਛਾ। ਹਾਂ ਹਾਂ।
ਅਤੇ ਉਹ ਇਸ ਤਰ੍ਹਾਂ ਗਾਣੇ ਉਹਨਾਂ ਨੇ ਕੀਤੇ ਹੋਏ ਅਤੇ ਬਲਦੇਵ ਨੇ ਆਪ ਹੀ ਕੰਪੋਜੀਸ਼ਨ ਬਣਾਈਆਂ ਹੋਈਆਂ ਅਤੇ ਉਹ ਅਸੀਂ ਰਿਕਾਰਡ ਕਰ ਲਏ ਬਲਦੇਵ ਦੀ ਆਵਾਜ਼ ਵਿੱਚ ਗਾ ਕੇ।
ਹਾਂਜੀ। ਹਾਂਜੀ। ਠੀਕ ਆ। ਔਰ ਤੁਸੀਂ ਸਾਊਂਡ ਵਾਲੇ ਪਾਸੇ ਸੀਗੇ।
ਹਾਂਜੀ, ਉਹ ਰਿਕਾਰਡ ਕਰਕੇ ਅਤੇ ਲੈ ਗਏ ਉੱਥੇ।
ਹਾਂਜੀ। ਹਾਂਜੀ।
ਸੁਰਿੰਦਰ ਕੋਹਲੀ ਜੀ ਮਿਊਜ਼ਿਕ ਡਾਇਰੈਕਟਰ, ਉਹਨਾਂ ਨਾਲ ਮੁਲਾਕਾਤ ਹੋਈ, ਉਹਨਾਂ ਨੂੰ ਟੇਪ ਸੁਣਾਈ ਵੀ ਜੀ ਆਹ ਸਾਡੇ ਗਾਣੇ ਨੇ, ਗਾਣੇ ਤਾਂ ਇਹੀ ਰਹਿਣਗੇ, ਆਹ ਕੰਪੋਜੀਸ਼ਨਸ ਨੇ, ਜੇ ਤਾਂ ਤੁਸੀਂ ਇਸ ਤੋਂ ਵਧੀਆ ਬਣਾ ਦੋਗੇ ਤਾਂ ਤੁਹਾਡੀ, ਨਹੀਂ ਤਾਂ ਸਾਡੀ।
ਹਾਂਜੀ। ਹੂੰ ਹੂੰ। ਹੂੰ ਹੂੰ। ਹੂੰ ਹੂੰ। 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 ਸਾਡੇ।
ਉਹਨਾਂ ਨੇ ਖੈਰ ਕੰਪੋਜੀਸ਼ਨ ਸਾਰੀਆਂ ਹੀ ਬਹੁਤ ਅੱਛੀਆਂ ਬਣਾਈਆਂ ਸੀਗੀਆਂ ਔਰ ਉਹ ਗਾਣੇ ਫਿਰ ਇਸ ਤਰ੍ਹਾਂ ਗਾਣੇ ਰਿਕਾਰਡ ਹੋ ਗਏ ਸੀ।
ਹਾਂ। ਰਿਕਾਰਡ।
ਇਹ 1978 ਦੀ ਗੱਲ ਹੈ ਜੀ, 1978 ਦੇ ਵਿੱਚ ਗਾਣੇ ਰਿਕਾਰਡ ਹੋ ਗਏ ਸੀਗੇ।
ਅੱਛਾ। ਹੂੰ ਹੂੰ।
ਉਸ ਤੋਂ ਬਾਅਦ ਅਸੀਂ ਗਾਣੇ ਹੀ ਸੁਣਦੇ ਰਹੇ ਘਰੇ ਵੀ ਗਾਣੇ ਸੁਣ ਰਹੇ ਹਾਂ ਜੀ, ਕੈਸੇਟ ਹੁੰਦੀ ਸੀਗੀ, ਮੈਂ ਕਾਪੀ ਕਰਕੇ ਇੱਕ ਦੇਤੀ ਯੋਗਰਾਜ ਨੂੰ, ਇੱਕ ਬਲਦੇਵ ਨੂੰ ਦੇਤੀ, ਚਲੋ ਹੋ ਗਿਆ।
ਹੂੰ ਹੂੰ। ਹੂੰ ਹੂੰ। ਹੂੰ। ਅੱਛਾ।
ਮੇਰੇ ਕੋਲ ਤਾਂ ਸਿਸਟਮ ਸੀਗੇ ਸਾਰੇ।
ਹੂੰ
ਸੋ ਉਹ ਅਸੀਂ ਸੁਣਦੇ ਰਹੇ। ਫਿਰ ਪੈਸੇ ਇਕੱਠੇ ਕਰਨੇ।
ਹੂੰ ਹੂੰ।
ਤੁਸੀਂ ਇਹ ਦੇਖੋ ਕਿ 79 4 ਅਪ੍ਰੈਲ ਨੂੰ ਸ਼ੂਟਿੰਗ ਸਾਡੀ ਸ਼ੁਰੂ ਹੋਈ ਹੈ ਅਤੇ ਉਹ 78 ਤੋਂ ਲੈ ਕੇ ਉਹ ਇੰਨੀ ਦੇਰ ਅਸੀਂ ਪੈਸੇ ਅਰੇਂਜ ਕਰਨੇ, ਉਹ ਕਰਨੇ, ਆਹ ਕਰਨੇ, ਅਤੇ ਈਵਨ ਕਾਸਟਿੰਗ ਕਰਨੀ।
ਹੂੰ। ਅੱਛਾ। ਹੂੰ, ਬਜਟ। ਹਾਂਜੀ।
ਹੁਣ ਕਾਸਟਿੰਗ ਦੇ ਵਿੱਚ ਸਭ ਤੋਂ ਵੱਡੀ ਪ੍ਰੋਬਲਮ ਇਹ ਆ ਰਹੀ ਸੀ ਕਿ ਮੇਨ ਰੋਲ ਜਿਹੜਾ ਜਿਵੇਂ ਜਿਹੜਾ ਰਮਾ ਵਿਜ ਨੇ ਕੀਤਾ ਵੀ ਉਹ ਕੌਣ ਕਰੇ।
ਹਾਂ। ਹਾਂਜੀ। ਹੂੰ ਹੂੰ।
ਸਾਰੇ ਜਿਹੜੇ ਨੋਨ ਫੇਸਿਸ ਸੀ ਉਦੋਂ, ਸਾਰਿਆਂ ਨਾਲ ਕੀਤੀ ਗੱਲ, ਸਾਰਿਆਂ ਨੂੰ ਅਪਰੋਚ ਕੀਤਾ। ਕਿਸੇ ਨੇ ਤੇ ਨਾ ਕਰ ਦਿੱਤੀ, ਕਿਸੇ ਨੇ ਪੈਸੇ ਜ਼ਿਆਦਾ ਮੰਗ ਲਏ, ਕਿਸੇ ਨੇ, ਕਿਉਂਕਿ ਸਾਡਾ ਤਾਂ ਬਜਟ ਹੀ ਹੈ ਨਹੀਂ ਸੀਗਾ, ਤਾਂ ਪੈਸੇ ਤਾਂ ਸਾਡਾ ਮਤਲਬ ਹੈ ਹੀ ਨਹੀਂ ਸੀ, ਹਿਸਾਬ ਕਿਤਾਬ ਹੀ ਨਹੀਂ ਸੀ। ਸੋ ਕਰਦੇ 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 ਜੀ ਫਾਈਨਲੀ, ਕਿਉਂਕਿ ਕੀ ਸੀਗਾ ਕਿ ਰਵਿੰਦਰ ਪੀਪਟ, ਜਿਹੜੇ ਕਿ ਬੜੇ ਵਧੀਆ ਡਾਇਰੈਕਟਰ ਸੀਗੇ, ਹੁਣ ਵਿਚਾਰੇ ਹੈ ਨਹੀਂ ਗੇ, ਤੇ ਉਹ ਮੇਰੇ ਕਲਾਸਮੇਟ ਹੁੰਦੇ ਸੀਗੇ ਐਮਏ ਦੇ ਵਿੱਚ ਜਦੋਂ ਮੈਂ ਯੂਨੀਵਰਸਿਟੀ ਸੀ।
ਹਾਂਜੀ ਹਾਂਜੀ ਹਾਂਜੀ। ਹਾਂ ਹਾਂਜੀ ਹਾਂਜੀ।
ਅਸੀਂ ਜਦੋਂ ਪਹਿਲਾਂ ਪਹਿਲਾਂ ਬੰਬੇ ਗਏ ਆ, ਮੈਂ ਪਹਿਲਾਂ ਉਹਨੂੰ ਕੰਟੈਕਟ ਕੀਤਾ ਔਰ ਉਹ RK studio ਦੇ ਵਿੱਚ ਉਹ ਤਾਂ ਚੀਫ ਅਸਿਸਟੈਂਟ ਸੀ ਰਾਜ ਸਾਹਿਬ ਦੇ, ਰਾਜ ਕਪੂਰ ਦੀ ਜੀ, ਤੇ ਉਹਨਾਂ ਨੇ ਉਹਨਾਂ ਨੂੰ ਦੱਸਿਆ ਵੀ ਇਸ ਤਰ੍ਹਾਂ ਆਹ ਕਰਨਾ ਹੈ, ਤੇ ਅਸੀਂ ਉਹਨਾਂ ਨੂੰ ਆਫਰ ਕੀਤਾ ਵੀ ਤੁਸੀਂ ਡਾਇਰੈਕਟ ਕਰੋ ਫਿਲਮ।
ਹੂੰ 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 ਹੂੰ। ਅੱਛਾ।
ਉਹ ਕਹਿੰਦੇ ਵੀ ਮੈਂ ਨਹੀਂ ਕਰ ਸਕਦਾ ਕਿਉਂਕਿ ਮੈਂ ਇੱਧਰ EMPLOYEE ਹਾਂ RK ਦਾ, ਤੇ ਜਿੰਨਾ ਚਿਰ ਉਹ ਨਹੀਂ ਕਹਿਣਗੇ ਓਨਾ ਚਿਰ ਮੈਂ ਨਹੀਂ ਕਰ ਸਕਦਾ, ਤਾਂ I can't do it, but ਤੁਸੀਂ, ਮੈਂ ਤੁਹਾਨੂੰ ਕੋਈ ਦੇ ਦਿਆਂਗਾ ਬੰਦਾ।
ਹੂੰ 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 ਹੂੰ।
ਉਹਨਾਂ ਦਾ ਆਪਣਾ ਫਿਲਮ ਇੰਸਟੀਚਿਊਟ ਦਾ ਕਲਾਸਮੇਟ ਸੀ ਚਿਤਰਾਰਥ, ਤੇ ਉਹਨਾਂ ਨੇ ਕਿਹਾ ਵੀ ਚਿਤਰਾਰਥ ਹੈਗਾ ਤੇ ਉਹਨੂੰ ਮੈਂ ਬਰੀਫ ਕਰ ਦਿਆਂਗਾ ਜੋ ਵੀ ਹੈ ਸਾਰਾ ਕੁਝ, ਤੇ ਕੋਈ ਪ੍ਰੋਬਲਮ ਨਹੀਂ ਹੋਏਗੀ।
ਹਾਂਜੀ ਹਾਂਜੀ ਹਾਂਜੀ। ਹਾਂ।
ਮੈਂ ਠੀਕ ਹੈ।
ਹੂੰ ਹੂੰ
ਫਿਰ ਉਹਨਾਂ ਨੇ ਜਿਹੜਾ ਬਲਦੇਵ ਨੇ ਲਿਖਿਆ ਹੋਇਆ ਸੀ, ਸਾਰੀ ਕਹਾਣੀ ਲਿਖੀ ਹੋਈ ਸੀ, ਸਕਰੀਨ ਪਲੇ, ਆਲਮੋਸਟ ਸਕਰੀਨ ਪਲੇ ਬਣਿਆ ਹੋਇਆ ਸੀ, ਉਹਨੂੰ ਵੀ ਉਹਨਾਂ ਨੇ ਸੋਧਿਆ, ਉਹਨੂੰ ਠੀਕ ਕੀਤਾ ਸਾਰਾ ਕੁਝ ਕਰਕੇ, ਤੇ ਉਹਨਾਂ ਨੇ ਮਤਲਬ ਉਹਨਾਂ ਦੀ ਕੰਟਰੀਬਿਊਸ਼ਨ ਹੈ ਬੜੀ।
ਹੂੰ ਹੂੰ। ਡਾਇਲੋਗ। ਹੂੰ ਹੂੰ ਹੂੰ।
ਤੇ ਫਿਰ ਅਸੀਂ ਪੈਸੇ ਇਕੱਠੇ ਕਰ ਲਏ ਤੇ ਜੀ ਪਹਿਲਾ ਸ਼ਡਿਊਲ ਬਣਾਉਣਾ ਹੈ ਤੇ ਅਸੀਂ 4 ਅਪ੍ਰੈਲ ਨੂੰ ਸ਼ੂਟਿੰਗ ਕਰਨੀ ਹੈ।
ਹਾਂਜੀ ਹਾਂਜੀ
ਇੰਡੀਆ ਦੇ ਵਿੱਚ 31 ਮਾਰਚ ਨੂੰ ਬਜਟ ਚੇਂਜ ਹੁੰਦਾ, 31 ਮਾਰਚ ਤੋਂ ਬਾਅਦ ਸਾਰਾ ਸਾਲ ਬਦਲਦਾ, ਰੇਟ ਵੀ ਬਦਲਦੇ ਨੇ, ਸਭ ਕੁਝ ਬਦਲਦਾ।
ਹਾਂਜੀ। ਨਵਾਂ ਸਾਲ। ਹੂੰ
ਅਸੀਂ ਆਪਟ ਕੀਤਾ ਕਿ ਸਾਨੂੰ ਕੋਡਕ ਕਲਰ ਚਾਹੀਦਾ, ਕੋਡਕ ਕਲਰ ਨੈਗੇਟਿਵ ਚਾਹੀਦਾ, ਯਾਨੀ ਕਿ ਈਸਟਮੈਨ ਕਲਰ ਜਿਹਨੂੰ ਕਹਿੰਦੇ ਸੀਗੇ, ਤੇ ਕੋਡਕ ਦਾ ਹੁੰਦਾ ਸੀਗਾ।
ਹੂੰ ਹੂੰ। ਹਾਂਜੀ ਹਾਂਜੀ।
ਉਹ ਸਾਨੂੰ ਰਿਫਿਊਜ਼ ਹੋ ਗਿਆ ਕਿਉਂਕਿ ਉਹ ਕਹਿੰਦੇ ਸੀ ਵੀ ਇੱਕ ਤਾਂ ਤੁਹਾਡੀ ਪਹਿਲੀ ਫਿਲਮ ਹੈ ਔਰ ਦੂਸਰੀ ਗੱਲ ਇਹ ਹੈ ਕਿ ਰੀਜਨਲ ਫਿਲਮ ਹੈ, ਕਿਉਂਕਿ ਉਹਨਾਂ ਦਿਨਾਂ ਦੇ ਵਿੱਚ ਕੀ ਹੁੰਦਾ ਸੀਗਾ ਕਿ ਤੁਹਾਨੂੰ ਅੰਡਰਟੇਕਿੰਗ ਦੇਣੀ ਪੈਂਦੀ ਸੀ ਕਿ ਜਿੰਨਾ ਫੋਰਨ, ਉਹ ਕਿਉਂਕਿ ਫੋਰਨ ਐਕਸਚੇਂਜ ਅਗੇਂਸਟ ਆਉਂਦਾ ਸੀਗਾ, ਵੀ ਓਨਾ ਫੋਰਨ ਐਕਸਚੇਂਜ ਤੁਸੀਂ ਅਰਨ ਕਰਕੇ ਵਾਪਸ ਦਿਓਗੇ ਸਾਨੂੰ ਤਾਂ ਉਹ ਅੰਡਰਟੇਕਿੰਗ ਹੁੰਦੀ ਸੀ, ਤੇ ਰੀਜਨਲ ਫਿਲਮ ਦਾ ਇਹ ਪੋਸੀਬਲ ਨਹੀਂ ਸੀਗਾ, ਨਹੀਂ ਸੀਗਾ।
ਅੱਛਾ। ਹੂੰ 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 ਹੂੰ। ਅੱਛਾ। ਤਾਂ ਫਿਰ ਤੁਸੀਂ ਬਸ ਹੂੰ ਹੂੰ। ਪੋਸੀਬਲ
ਸੋ ਉਹਨਾਂ ਨੇ ਕਿਹਾ ਵੀ ਨਹੀਂ ਹੋ ਸਕਦਾ। ਫਿਰ ਅਸੀਂ ਜਿਹੜਾ ਸੈਕੰਡ ਆਪਸ਼ਨ ਸੀ ਉਹ ਫੂਜੀ ਕਲਰ ਸੀ, ਜੈਪਨੀਜ਼ ਜਿਹੜੀ ਸੀ।
ਹੂੰ
ਉਹ ਕਹਿੰਦੇ ਠੀਕ ਹੈ, ਉਹ ਉਹਨਾਂ ਨੇ ਸੈਂਕਸ਼ਨ ਦੇ ਦਿੱਤਾ। ਉਹ ਮਤਲਬ ਉਦੋਂ ਪਰਮਿਟ ਲੈਣਾ ਪੈਂਦਾ ਸੀ, ਸੈਂਕਸ਼ਨ ਕਰਤਾ।
ਹੂੰ ਹੂੰ
ਹੁਣ 31 ਮਾਰਚ ਤੋਂ ਪਹਿਲਾਂ ਉਹ ਅੰਡਰਗਰਾਉਂਡ ਹੋ ਗਈ ਸਾਰੀ, ਕਿਉਂਕਿ ਰੇਟ ਬਦਲਨੇ ਸੀਗੇ ਤੇ ਜਿਹੜਾ ਸਟਾਕ ਪਿਆ ਸੀਗਾ ਉਹ ਫਿਰ ਨਵੇਂ ਰੇਟ ਤੇ ਵੇਚਣਾ ਸੀ ਉਹਨਾਂ ਨੇ, ਇਹ ਅਕਸਰ ਹੁੰਦਾ ਉੱਥੇ।
ਹੂੰ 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 ਹੂੰ। ਬਿਲਕੁਲ।
ਸੋ ਸਾਨੂੰ ਮਿਲਿਆ ਹੀ ਨਹੀਂ, ਬੜੀ ਕੋਸ਼ਿਸ਼ ਕੀਤੀ।
ਹੂੰ ਹੂੰ। ਅੱਛਾ।
ਫਿਰ ਅਸੀਂ ਹਾਰ ਕੇ ਈਸਟ ਜਰਮਨੀ, ਉਦੋਂ ਈਸਟ ਜਰਮਨੀ ਸੀਗਾ, ਈਸਟ ਜਰਮਨ ਇੱਕ ਸਟਾਕ ਸੀਗਾ ਔਰਵੋ ਦਾ।
ਹਾਂਜੀ। ਹਾਂਜੀ।
ਔਰਵੋ ਕਲਰ ਦੇ ਅਸੀਂ ਫਿਰ ਨੈਗੇਟਿਵ ਲਏ ਕੁਝ ਡੱਬੇ, ਵੀ ਚਲੋ ਹਾਲੇ ਸ਼ੁਰੂ ਕਰਦੇ ਹਾਂ ਤੇ ਫਿਰ ਦੇਖ ਲਾਂਗੇ। ਹੁਣ ਮਨਮੋਹਨ ਸਿੰਘ ਜਿਹੜੇ ਪਾਏਦਾਰ ਕੈਮਰਾਮੈਨ ਔਰ ਡਾਇਰੈਕਟਰ, ਉਹ ਸਾਡੇ ਕੈਮਰਾਮੈਨ ਸੀਗੇ। ਤੇ ਕਿਉਂਕਿ ਮਨਮੋਹਨ ਸਿੰਘ ਨਾਲ ਥੋੜ੍ਹੀ ਬਹੁਤੀ ਮੇਰੀ ਮੁਲਾਕਾਤ ਸੀਗੀ ਜਦੋਂ ਯੂਨੀਵਰਸਿਟੀ ਸੀਗੇ, ਤੇ ਉੱਥੇ ਜਾ ਕੇ ਫਿਰ ਸਾਡਾ ਗਰੁੱਪ ਬਣ ਗਿਆ। ਹੁਣ ਉਸ ਨੈਗੇਟਿਵ ਤੋਂ ਅਸੀਂ ਸ਼ੁਰੂ ਤਾਂ ਕਰ ਲਿਆ, ਫਿਰ ਇਹ ਹੁੰਦਾ ਸੀਗਾ ਵੀ ਇਹ ਨੈਗੇਟਿਵ ਮਤਲਬ ਸਾਨੂੰ ਲੋੜ ਤਾਂ ਹੋਰ ਪੈਣੀ ਹੈ। ਤੇ ਮੈਂ ਕਈ ਵਾਰੀ ਇਸ ਤਰ੍ਹਾਂ ਕਰਨਾ ਵੀ ਉੱਥੇ ਜਿੰਨਾ ਐਕਸਪੋਜ਼ ਹੋਇਆ ਸਟਾਕ, ਉਹ ਲੈ ਕੇ ਬੰਬੇ ਜਾਣਾ, ਉੱਥੋਂ ਹੋਰ ਨਵਾਂ ਸਟਾਕ ਲੈ ਕੇ ਆਉਣਾ। ਫਿਰ ਨਵਾਂ ਸਟਾਕ ਮੈਂ ਟਰਾਈ ਕੀਤਾ ਵੀ ਫੂਜੀ ਮਿਲ ਜਾਏ, ਕਹਿੰਦੇ ਜੀ ਹਾਲੇ ਵੀ ਨਹੀਂ। ਫਿਰ ਹੋਰ ਔਰਵੋ ਲੈ ਆਂਦੇ। ਉਹ ਪਹਿਲਾ ਸ਼ਡਿਊਲ ਸਾਡਾ ਸਾਰਾ ਔਰਵੋ ਤੇ ਹੀ ਬਣਿਆ ਸਾਰਾ।
ਅੱਛਾ
you know, ਤੇ ਚਲੋ ਉਹਦਾ ਹੁਣ ਮਨਮੋਹਨ ਸਿੰਘ ਕੈਮਰਾਮੈਨ ਸੀ, ਇਸ ਕਰਕੇ ਉਹਦਾ ਸਾਨੂੰ ਇਹ ਸੀਗਾ ਵੀ ਇਹਨਾਂ ਨੇ ਵਧੀਆ ਫੋਟੋਗ੍ਰਾਫੀ ਕਰਨੀ ਹੈ, ਕਲਰ ਕੁਲਰ ਸਭ ਠੀਕ ਆ ਜਾਣਗੇ, ਸਾਨੂੰ ਕੀ ਫਰਕ ਪੈਂਦਾ। ਚਲੋ ਉਹ ਹੋ ਗਿਆ। ਪਹਿਲਾ ਸ਼ਡਿਊਲ ਸਾਡਾ 35 ਦਿਨ ਚੱਲਿਆ ਤੇ ਸਾਡੀ ਫਿਲਮ ਕੰਪਲੀਟ ਨਹੀਂ ਹੋਈ, ਕਿਉਂਕਿ ਕੋਈ ਨਾ ਕੋਈ ਗੱਲ, ਇੱਕ ਤਾਂ ਪੈਸੇ ਖਤਮ ਹੋ ਗਏ, ਕਿਉਂਕਿ ਪੈਸੇ ਅਸੀਂ ਨਾਲ ਨਾਲ ਅਰੇਂਜ ਕਰਦੇ ਸੀ।
ਨਾਲ ਨਾਲ
ਮਤਲਬ ਤੁਸੀਂ ਇਹ ਦੇਖੋ ਕਿ ਯੋਗਰਾਜ ਤੇ ਮੈਂ, ਅਸੀਂ ਤੁਰੇ ਰਹਿੰਦੇ ਸੀਗੇ, ਬਲਦੇਵ ਜੀ ਬੈਠਦੇ ਹੁੰਦੇ ਸੀ ਕੈਮਰੇ ਦੇ ਨਾਲ, ਕਿਉਂਕਿ ਲਿਖੀ ਸੀ ਉਹਨਾਂ ਨੇ ਤੇ ਨਾਲ ਬੈਠਣਾ ਡਾਇਰੈਕਟਰ ਨੇ ਸਾਰਾ ਕਰਨਾ। ਤੇ ਇੱਕ ਵਾਰੀ ਮਤਲਬ ਮੈਂ ਤਾਂ ਇੱਕ ਇੰਸੀਡੈਂਟ ਦੱਸਦਾ ਕਿ ਸਾਨੂੰ ਲੋੜ ਸੀ 10,000 ਦੀ, ਮਤਲਬ ਇਹ ਉਦੋਂ ਬਹੁਤ ਫਰਕ ਸੀ।
ਬਹੁਤ ਹੁੰਦਾ ਸੀ।
10,000 ਦੀ ਲੋੜ ਸੀ ਤੇ ਉਹ ਮੈਨੂੰ ਯੋਗਰਾਜ ਕਹਿੰਦਾ ਚਲੋ ਆਪਾਂ ਫਲਾਣੇ ਕੋਲ ਚੱਲੀਏ, ਮੇਰਾ ਦੋਸਤ ਹੈ ਫਲਾਣੇ ਪਿੰਡ 'ਚ, ਤੇ ਆਪਾਂ ਲੈ ਕੇ ਆਉਣਾ ਹੈ। ਅਸੀਂ ਚਲੇ ਗਏ ਜੀ।
ਹਾਂਜੀ।
ਅਸੀਂ ਜਾਂਦੇ ਮਤਲਬ ਬੜਾ ਟੈਂਸ ਸੀਗਾ ਮਾਹੌਲ ਤੇ ਕੋਈ ਰਾਹ 'ਚ ਗੱਲ ਨਹੀਂ ਕੀਤੀ ਅਸੀਂ। ਜਾ ਕੇ ਉੱਥੇ ਉਹਨਾਂ ਦੇ ਘਰ ਬੈਠੇ, ਉਹਨਾਂ ਨੇ ਚਾਹ ਚੂਹ ਪਿਆਈ ਤੇ ਉਹਨੂੰ ਕਿਹਾ ਵੀ ਸਾਨੂੰ ਪੈਸੇ ਲੋੜ ਹੈ। ਕਹਿੰਦਾ 20,000 ਦੇ ਦਿਆਂ।
ਹਾਂ, ਤੁਸੀਂ 10 ਲੈ ਗਏ ਸੀ।
ਮੈਂ ਹਾਂਜੀ ਠੀਕ ਹੈ ਜੀ, ਚਲੇ ਗਏ।
ਰਿਲੈਕਸ ਹੋ ਗਏ।
ਲੈ ਕੇ ਅਸੀਂ ਵਾਪਸ ਆਏ। ਆਉਂਦਿਆਂ ਅਸੀਂ ਬਿਨਾਂ ਗੱਲ ਤੋਂ ਹੱਸੀ ਜਾਈਏ, ਕੋਈ ਗੱਲ, ਮਤਲਬ ਮੂਡ ਦਾ ਇੰਨਾ ਫਰਕ ਪੈਂਦਾ। ਸੋ ਇਸ ਤਰ੍ਹਾਂ ਕਰਕੇ ਅਸੀਂ ਹੌਲੀ ਹੌਲੀ ਦੋਸਤਾਂ ਰਿਸ਼ਤੇਦਾਰਾਂ ਨੇ ਕੰਟਰੀਬਿਊਟ ਕੀਤਾ ਜੀ ਉਹਦੇ ਵਿੱਚ। ਉਹਦੇ ਵਿੱਚ ਕੋਈ ਫਾਈਨੈਂਸਰ ਨਹੀਂ ਸੀਗਾ ਔਰ ਜਿੰਨੇ ਵੀ ਵਰਕਰ ਸੀਗੇ ਉਹ ਥੀਏਟਰ ਦੇ ਯਾਰ ਦੋਸਤ, ਉਹ ਸਾਰੇ ਪ੍ਰੋਡਕਸ਼ਨ ਸੰਭਾਲ ਰਹੇ ਸੀਗੇ।
ਹਾਂਜੀ ਹਾਂਜੀ,
ਕਿਸੇ ਨਾਲ ਕੋਈ, ਕਿਸੇ ਨਾਲ ਕੀ ਮਤਲਬ ਕਿਸੇ ਐਕਟਰ ਨਾਲ, ਕਿਸੇ ਟੈਕਨੀਸ਼ੀਅਨ ਨਾਲ, ਕਿਸੇ ਨਾਲ ਵੀ ਕੋਈ ਇਨ ਰਾਈਟਿੰਗ ਕੋਈ ਕੰਟਰੈਕਟ ਨਹੀਂ ਸੀਗਾ।
ਅੱਛਾ।
ਵੀ ਕਿੰਨੇ ਪੈਸੇ ਦੇਣੇ ਤੁਹਾਨੂੰ।
ਇੱਕ ਪਰਿਵਾਰ ਹੀ ਸੀਗਾ ਕੰਮ।
ਪਰਿਵਾਰ ਸੀਗਾ ਜੀ ਸਾਰਾ। ਹਾਂ, ਤੈਅ ਹੋਇਆ ਸੀਗਾ ਸਿਰਫ ਅਮਰੀਸ਼ ਪੁਰੀ, ਕੁਲਭੂਸ਼ਣ ਖਰਬੰਦਾ ਤੇ ਅਮਰੀਸ਼ ਪੁਰੀ, ਕੁਲਭੂਸ਼ਣ ਖਰਬੰਦਾ ਹੀ, ਹੋਰ ਨਹੀਂ ਕਿਸੇ ਨੂੰ ਵੀ।
ਤੇ ਅਮਰੀਸ਼ ਪੁਰੀ। ਹਾਂਜੀ। ਹਾਂ ਹਾਂ
ਰਮਾ ਵਿਜ, ਕਿਉਂਕਿ ਇਹਨਾਂ ਦੇ ਆਪਣੇ ਬੈਚਮੇਟ ਸੀ ਉਹ ਫਿਲਮ ਇੰਸਟੀਚਿਊਟ ਤੋਂ, ਤੇ ਉਹ ਵੀ ਠੀਕ ਹੈ ਜੀ, ਚਲੋ ਕਰਦੇ ਹਾਂ, ਕੋਈ ਨਹੀਂ ਆਪਾਂ ਕਰਦੇ ਹਾਂ।
ਹੂੰ
ਕਿਸੇ ਨਾਲ, ਮਨਮੋਹਨ ਸਿੰਘ ਨਾਲ ਵੀ ਨਹੀਂ, ਬਿਲਕੁਲ ਨਹੀਂ।
ਅੱਛਾ ਜੀ। ਹੂੰ।
ਸੋ ਇਸ ਤਰ੍ਹਾਂ ਕਰਕੇ ਮਤਲਬ ਇਹ ਜਨੂੰਨ ਸੀਗਾ ਜੀ, ਜਨੂੰਨ ਸੀਗਾ ਜੀ।
ਇੱਕ ਜਨੂੰਨ ਹੀ ਸੀਗਾ ਵੀ ਬਈ ਆਹ ਚੀਜ਼ ਬਣਾਉਣੀ ਆ ਅਸੀਂ, ਹੈ ਨਾ? ਹਾਂ।
ਫਿਰ ਇਹ ਹੈ ਕਿ ਬੜੀ ਸਾਰਿਆਂ ਨੂੰ ਇਹ ਸੀਗਾ ਵੀ ਮੈਂ ਆਪਣਾ ਬੈਸਟ ਕਰਨਾ ਹੈ। ਹੁਣ
ਅੱਛਾ, ਫਿਰ ਫਿਲਮ ਸ਼ੂਟਿੰਗ ਹੋ ਕੇ ਬਣ ਕੇ ਤਿਆਰ ਹੋ ਗਈ, ਮੰਨ ਲਓ ਤੁਸੀਂ ਉਹਦੀ ਫਾਈਨਲ ਪ੍ਰੋਡਕਟ ਕਿਵੇਂ ਬਣੀ?
ਦੇਖੋ ਜੀ, ਉਹ ਪਹਿਲੇ ਸ਼ਡਿਊਲ ਵਿੱਚ ਤਾਂ ਨਹੀਂ ਪੂਰੀ ਹੋਈ।
ਹੂੰ ਹੂੰ
ਫਿਰ ਅਸੀਂ ਕਾਫੀ ਦੇਰ ਵੇਟ ਕੀਤੀ, ਕੁਝ ਪੈਸੇ ਇਕੱਠੇ ਕੀਤੇ, ਸਾਰਾ ਕੀਤਾ, ਕੁਝ ਰੀਰਾਈਟਿੰਗ ਕੀਤੀ।
ਹੂੰ ਹੂੰ
ਤੇ ਮਤਲਬ ਮੈਂ ਤੁਹਾਨੂੰ ਦੱਸਦਾ ਜੀ, ਐਡੀਟਿੰਗ ਕਿੰਨੀ ਇੰਪੋਰਟੈਂਟ ਹੁੰਦੀ ਹੈ। ਸਾਡੇ ਐਡੀਟਰ ਸੁਭਾਸ਼ ਸਹਿਗਲ ਸੀਗੇ ਤੇ ਉਹਨਾਂ ਨੇ ਜਿੰਨੀ ਸ਼ੂਟ ਹੋਈ ਸੀ ਨਾ, ਉਹਨਾਂ ਨੇ ਉਹ ਜਦੋਂ ਕੱਟ ਕੇ ਉਹਨਾਂ ਨੇ ਸਾਰੀ ਐਡਿਟ ਕਰਕੇ ਦਿਖਾਈ ਸਾਨੂੰ, ਉਹ 13 ਰੀਲਾਂ ਬਣ ਗਈਆਂ।
ਹੂੰ।
13 ਰੀਲਾਂ ਦਾ ਮਤਲਬ ਹੁੰਦਾ ਵੈਸੇ ਫਾਈਨਲ ਫਿਲਮ ਜਿਹੜੀ ਸੀ ਉਹ 16 ਦੀ ਬਣੀ ਸੀ, ਸੋ 13 ਰੀਲਾਂ ਸੀਗੀਆਂ।
16 ਦੀ। ਹੂੰ ਹੂੰ
ਤਾਂ 13 ਰੀਲਾਂ ਦੇ ਵਿੱਚ ਸਾਨੂੰ ਸਵਾਦ ਜਿਹਾ ਨਹੀਂ ਆਇਆ ਵੀ ਯਾਰ ਕੀ ਹੈ,
ਹੂੰ ਹੂੰ ਹੂੰ। ਉਹ ਜੁੜਦੀ ਨਹੀਂ ਗੱਲ।
ਗੱਲ ਨਹੀਂ ਸੀ ਬਣ ਰਹੀ।
ਹੂੰ
ਸੋ ਸੁਭਾਸ਼ ਸਹਿਗਲ ਜੀ ਨੇ ਕਿਹਾ, ਕਹਿੰਦੇ ਜੀ ਇਹ ਤਾਂ ਤੁਸੀਂ ਜੋ ਸ਼ੂਟ ਕਰਕੇ ਲਿਆਏ ਉਹ ਹੈ, ਕਹਿੰਦੇ ਹੁਣ ਮੈਂ ਤੁਹਾਨੂੰ ਦੁਬਾਰਾ ਕੱਟ ਕੇ ਦੱਸਾਂ ਜਿਹੜਾ ਐਕਚੁਅਲ ਤੁਸੀਂ ਚੰਗਾ ਹੈ ਤੁਹਾਡਾ, ਜੋ ਠੀਕ ਹੈ।
ਹੂੰ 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 ਹਾਂ ਹਾਂ
ਉਹ ਕਹਿੰਦੇ ਹਾਂ। ਉਹਨਾਂ ਨੇ 4 ਰੀਲਾਂ ਕੱਟਤੀਆਂ ਵਿੱਚੋਂ, ਮਤਲਬ ਕਿਤੇ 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 ਇੱਧਰੋਂ ਕਰਕੇ 9 ਰੀਲਾਂ ਜਿਹੜੀਆਂ ਉਹਨਾਂ ਨੇ ਫਿਰ ਦਿਖਾਈਆਂ, ਉਹ ਬੱਲੇ ਬੱਲੇ ਸੀ, ਉਹ ਕਮਾਲ ਹੋ ਗਈ।
ਹਾਂ। ਅੱਛਾ। ਹੂੰ। ਉਹ ਹਾਂ
ਫਿਰ ਬਲਦੇਵ ਜੀ ਨੇ ਉਹ 9 ਰੀਲਾਂ ਤੋਂ ਬਾਅਦ ਜਿਹੜਾ ਬਾਕੀ ਕਰਨਾ ਸੀਗਾ ਉਹ ਥੋੜ੍ਹਾ ਰੀਰਾਈਟ ਕੀਤਾ, ਥੋੜ੍ਹੇ ਪੋਰਸ਼ਨ, ਅਤੇ ਉਹ ਸਾਰਾ ਕੀਤਾ।
ਹਾਂ। ਹੂੰ ਹੂੰ
ਹੁਣ ਰੀਰਾਈਟ ਦੀ ਗੱਲ ਆਈ ਹੈ ਤਾਂ ਮੈਂ ਤੁਹਾਨੂੰ ਇਹ ਵੀ ਦੱਸ ਦਿੰਦਾ ਕਿ ਇਹ ਰੀਰਾਈਟ 2 ਵਾਰੀ ਹੋਇਆ ਜੀ।
ਹੂੰ ਹੂੰ ਹੂੰ
ਪਹਿਲਾਂ ਪਹਿਲਾਂ ਅਸੀਂ ਜਦੋਂ ਸਾਰਿਆਂ ਨਾਲ ਗੱਲਬਾਤ ਕਰਦੇ ਹੁੰਦੇ ਸੀ, ਜਲੰਧਰ ਜਾਣਾ, ਡਿਸਟਰੀਬਿਊਟਰ ਨੂੰ ਮਿਲਣਾ, ਸਾਰਾ ਕਰਨਾ, ਅਤੇ ਫਿਰ ਉਹ ਪੁੱਛਦੇ ਕਾਸਟ ਕੌਣ ਹੈ, ਕਹਿੰਦੇ ਚਲੋ ਨਵੇਂ ਸੀ ਸਾਰੇ, ਉਹਨਾਂ ਵਾਸਤੇ ਨਵੇਂ ਹੀ ਸੀ ਸਾਰੇ।
ਹੂੰ। ਸੌਰੀ। ਹੂੰ
ਅਤੇ ਕਹਿੰਦੇ ਜੀ ਮਿੱਤਲ ਸਾਹਿਬ ਹੈਗੇ ਆ, ਮੇਹਰ ਮਿੱਤਲ ਜੀ।
ਹੂੰ।
ਮੈਂ ਨਹੀਂ, ਮੇਹਰ ਮਿੱਤਲ ਜੀ ਤਾਂ ਨਹੀਂ ਹੈਗੇ।
ਹਾਂ
ਅਤੇ ਉਹ ਕਹਿੰਦੇ ਭਾਜੀ ਫਿਰ ਤੁਸੀਂ ਘਰੇ ਹੀ ਦੇਖੋਗੇ ਫਿਲਮ। ਔਰ ਮਤਲਬ ਇਹ ਕਹਾਵਤ ਸੀ ਕਿ ਜਿੰਨਾ ਇੰਪੋਰਟੈਂਟ ਉਹ ਫਿਲਮ ਨੈਗੇਟਿਵ ਹੈ ਨਾ ਸ਼ੂਟਿੰਗ ਵਾਸਤੇ, ਉਨਾ ਹੀ ਇੰਪੋਰਟੈਂਟ ਮੇਹਰ ਮਿੱਤਲ।
ਹੂੰ ਹਾਂ। ਮੇਹਰ ਮਿੱਤਲ। ਫਿਰ ਤੁਸੀਂ ਮੇਹਰ ਮਿੱਤਲ ਦੇ ਲਈ ਸੀਨ ਲਿਖੇ?
ਸੋ ਉਹ ਬਲਦੇਵ ਜੀ ਨੇ ਫਿਰ ਉਹ ਪੋਰਸ਼ਨ ਜਿਹੜਾ ਨਾ ਉਹਨੇ ਕਿਹਾ ਵੀ ਮੈਂ ਸਿਰਫ ਸੈਕਿੰਡ ਹਾਫ 'ਚ ਪਾ ਸਕਦਾ ਇਹਨਾਂ ਨੂੰ, ਫਸਟ ਹਾਫ 'ਚ ਨਹੀਂ ਆ ਸਕਦਾ ਕੈਰੈਕਟਰ, ਮਤਲਬ ਨਹੀਂ ਆ ਸਕਦਾ ਕਿਉਂਕਿ ਟਾਈਮ ਪੀਰੀਅਡ ਹੈ ਨਾ।
ਹਾਂ ਹਾਂ ਹਾਂ। Time period.
ਸੋ ਉਹ ਦੁਬਾਰਾ ਲਿਖਿਆ, ਸਾਰਾ ਹੋ ਗਿਆ।
ਹੂੰ।
ਇੱਕ ਤਾਂ ਇਹ ਰੀਰਾਈਟਿੰਗ ਹੋਈ, ਇੱਕ ਰੀਰਾਈਟਿੰਗ ਇਹ ਹੋਈ ਕਿ ਅਸੀਂ ਜਦੋਂ ਕੁਲਭੂਸ਼ਣ ਖਰਬੰਦਾ ਵਾਲਾ ਜਿਹੜਾ ਰੋਲ ਸੀ ਨੇਕ ਦਾ, ਉਹ ਅਸੀਂ ਪਰੀਕਸ਼ਿਤ ਸਾਹਨੀ ਜੀ ਕੋਲ ਗਏ ਸੀ।
ਹਾਂਜੀ। ਅੱਛਾ।
ਅਤੇ ਪਰੀਕਸ਼ਿਤ ਸਾਹਨੀ ਜੀ ਨੇ ਗੱਲ ਸੁਣੀ ਸਾਰੀ, ਸੁਣਿਆ ਸਾਰਾ ਕੁਛ, ਅਤੇ ਉਹਨਾਂ ਨੂੰ ਸਾਈਨ ਵੀ ਕਰ ਲਿਆ, ਪੈਸੇ ਵੀ ਦੇ ਦਿੱਤੇ।
ਹੂੰ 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 ਹੂੰ
ਅਤੇ ਪਰ ਉਹਨਾਂ ਨੇ ਇੱਕ ਸੁਜੈਸ਼ਨ ਦਿੱਤਾ।
ਹੂੰ ਹੂੰ
ਅਸੀਂ ਜਦੋਂ ਤੁਹਾਨੂੰ ਜਿਸ ਫਿਲਮ ਦਾ ਤੁਹਾਨੂੰ ਯਾਦ ਹੋਵੇ ਕਿ ਉਹ ਇੱਕ ਜਗ੍ਹਾ 'ਤੇ ਜਾ ਕੇ ਜਦੋਂ ਜਗੀਰਦਾਰ ਨੂੰ ਚੈਲੰਜ ਕਰਦਾ ਹੈ ਅਤੇ ਉਦੋਂ ਉਹਦੇ ਬੰਦੇ ਉਹਨੂੰ ਕੁੱਟ ਕੇ ਨਾ ਨਹਿਰ 'ਚ ਸੁੱਟ ਦਿੰਦੇ ਨੇ।
ਹੂੰ ਹੂੰ
ਉਹਦਾ ਰੋਲ ਉੱਥੇ ਹੀ ਖਤਮ ਸੀਗਾ ਵੀ ਉਹ ਮਰ ਗਿਆ। ਉਹਨੇ ਕਿਹਾ, ਭਾਜੀ, ਇਹਨੂੰ ਤੁਸੀਂ ਮਾਰਦੇ ਕਿਉਂ ਹੋ? ਇਹਨੂੰ ਯੂਜ਼ ਕਰੋ, ਇਹਨੂੰ ਦੁਬਾਰਾ ਆਉਣ ਦਿਓ ਤਾਂ ਕਿ ਬਦਲੇ ਦੀ ਭਾਵਨਾ ਨਾਲ ਆਊਗਾ, ਇਹ ਹੈ, ਉਹ ਹੈ, ਸਾਰਾ ਕੁਝ ਇਸ ਤਰ੍ਹਾਂ ਦਾ। ਬੜਾ ਅੱਛਾ ਸੁਜੈਸ਼ਨ ਸੀ ਉਹਦਾ। ਤੇ ਫਿਰ ਬਲਦੇਵ ਨੇ ਉਹਨੂੰ ਰੀਰਾਈਟ ਕੀਤਾ।
ਉਸ ਲਈ।
ਸਮਹਾਉ ਕਿਉਂਕਿ ਅਸੀਂ ਕੰਮੋ ਦੇ ਰੋਲ ਵਾਸਤੇ ਜਿਹੜਾ ਰਮਾ ਵਿਜ ਨੇ ਕੀਤਾ, ਉਹ ਅਸੀਂ ਸਿਮੀ ਗਰੇਵਾਲ ਨੂੰ ਅਪਰੋਚ ਕੀਤਾ ਸੀਗਾ।
ਅੱਛਾ ਜੀ,
ਕਿਉਂਕਿ ਦੋਨਾਂ ਨੇ ਉਡੀਕਾਂ ਫਿਲਮ 'ਚ ਕੰਮ ਕੀਤਾ ਸੀਗਾ। ਸੋ ਉਹ ਦੇਖੀ ਸੀ ਫਿਲਮ, ਬੜਾ ਅੱਛਾ ਲੱਗਿਆ ਸੀਗਾ। ਲੇਕਿਨ ਉਹਨਾਂ ਦੋਨਾਂ ਨੇ ਹੀ ਨਾ ਸਮਹਾਉ ਆਪਸ 'ਚ ਗੱਲ ਕਰਕੇ ਉਹਨਾਂ ਨੇ ਰਿਫਿਊਜ਼ ਕਰਤਾ। ਉਹਨਾਂ ਨੂੰ ਲੱਗਿਆ ਵੀ ਨਵੇਂ ਮੁੰਡੇ ਨੇ, ਵੀ ਕੀ ਪਤਾ ਨਹੀਂ ਫਿਲਮ ਬਣੇਗੀ ਨਹੀਂ ਬਣੇਗੀ, ਵਟਐਵਰ it is. ਪਰ ਉਹਨਾਂ ਨੇ ਸਾਈਨਿੰਗ ਅਮਾਉਂਟ ਵੀ ਵਾਪਸ ਕਰਤਾ ਬੜਾ। ਅੱਛਾ, ਉਹ ਜਿਹੜੀ ਚੇਂਜ ਸੀਗਾ, ਉਸ ਚੇਂਜ ਨੇ ਫਿਲਮ ਨੂੰ ਚੁੱਕ ਕੇ ਹੋਰ ਉੱਪਰ ਕਰਤਾ, ਉੱਚਾ ਕਰਤਾ।
ਹੁਣ ਤਾਂ ਇਮੇਜਿਨ ਹੀ ਨਹੀਂ ਕਰ ਸਕਦੇ ਰਮਾ ਵਿਜ ਤੋਂ ਬਿਨਾਂ ਕੋਈ ਹੋਰ ਕਰੈਕਟਰ।
ਹਾਂ, ਰਮਾ ਵਿਜ ਤੋਂ ਬਿਨਾਂ। ਔਰ ਫਿਰ ਉਹ ਜੇ
ਕੁਲਭੂਸ਼ਣ ਖਰਬੰਦਾ, ਕਿਆ ਬਾਤ ਹੈ।
ਜੀ। ਸੋ ਇਹ ਸਾਰੀ ਚੀਜ਼ ਜਿਹੜੀ ਨਾ, ਇਹ ਰੱਬ ਵੱਲੋਂ, ਇਹ ਪਰਮਾਤਮਾ ਹੀ ਕਰਦਾ ਜੀ ਕਿ ਜਿਹੜੀ ਚੀਜ਼ ਨੇ ਬਣਨਾ ਹੈ, ਉਹ ਬਣ ਜਾਂਦੀ ਹੈ।
ਬਣਨਾ।
ਉਹ ਕਹਿੰਦੇ ਆ ਨਾ ਕਿ ਜਿਹੜੀ ਇੱਕ ਚੀਜ਼ ਹੈ, ਉਹਦੇ ਵਿੱਚ ਇੱਕ ਮੁੱਠੀ ਦੇ ਐਂ ਕਰੋ, ਜਿਹੜੇ ਚੰਗੇ ਕਰੈਕਟ ਬੰਦੇ ਨੇ ਜਾਂ ਜੋ ਵੀ ਹੋਣਾ ਇਵੈਂਟਸ ਨੇ ਤੁਹਾਡੇ, ਉਹ ਹੋ ਜਾਂਦੇ ਨੇ, ਬਾਕੀ ਬਾਕੀ ਨਿਕਲ ਜਾਂਦੇ ਨੇ।
ਰਹਿ ਜਾਣਗੇ, ਲੈ ਜੂਗਾ ਨਾਲ ਉਹ। ਅੱਛਾ, ਪ੍ਰੋਡਕਟ ਰੈਡੀ ਹੋ ਗਈ ਤੁਹਾਡੀ, ਫਿਲਮ ਰੈਡੀ ਹੋ ਗਈ, ਉਸ ਤੋਂ ਬਾਅਦ ਅੱਗੇ ਕੀ?
ਉਹ ਰੈਡੀ ਹੋ ਗਈ ਜੀ। ਉਸ ਤੋਂ ਬਾਅਦ ਕੀ ਹੋਇਆ ਕਿ ਫਿਰ ਇਹ ਹੁਣ ਪੀਪਟ ਰਾਜ ਕਪੂਰ ਜੀ ਦਾ ਸੀਗਾ, ਉਹਨੇ ਰਾਜ ਕਪੂਰ ਜੀ ਨੂੰ ਫਿਲਮ ਦਿਖਾਉਣੀ ਸੀ। ਉੱਥੇ ਆਰਕੇ ਦੇ ਵਿੱਚ ਫਿਲਮ ਦਿਖਾਈ। ਰਾਜ ਕਪੂਰ ਜੀ ਨੇ ਫਿਲਮ ਦੇਖਣ ਤੋਂ ਬਾਅਦ ਨਾ ਇੱਕ ਕਮੈਂਟ ਦਿੱਤਾ। ਮੈਂ ਉਸ ਤੋਂ ਵਧੀਆ ਕਮੈਂਟ ਹੋ ਨਹੀਂ ਸਕਦਾ। ਉਹ ਕਹਿੰਦੇ, ਮੁੰਡਿਓ, ਤੁਹਾਨੂੰ ਨਹੀਂ ਪਤਾ ਤੁਸੀਂ ਕੀ ਬਣਾ ਬੈਠੇ ਹੋ।
ਅੱਛਾ, ਉਹਨਾਂ ਦੀ ਅੱਖ।
ਉਹਨਾਂ ਕਿਹਾ, ਤੁਹਾਨੂੰ ਨਹੀਂ ਪਤਾ ਤੁਸੀਂ ਕੀ ਬਣਾ ਬੈਠੇ ਹੋ।
ਬਣਾ ਬੈਠੇ।
ਉਹਨਾਂ ਨੇ ਆਫਰ ਵੀ ਕੀਤਾ ਕਿ ਮੈਂ ਆਪਣੇ ਡਿਸਟ੍ਰੀਬਿਊਸ਼ਨ ਨੈਟਵਰਕ ਦੇ ਥਰੂ ਇਹਨੂੰ ਰਿਲੀਜ਼ ਕਰਨ ਨੂੰ ਤਿਆਰ ਹਾਂ, ਪਰ ਸਾਡੀ ਆਲਰੇਡੀ ਐਗਰੀਮੈਂਟਸ ਹੋ ਗਈਆਂ ਸੀਗੀਆਂ, ਸਾਰਾ ਕੁਝ ਹੋ ਗਿਆ ਸੀਗਾ ਆਲਰੇਡੀ, ਤੇ ਇਸ ਕਰਕੇ ਫਿਰ ਉਹ ਨਹੀਂ ਹੋ ਸਕਿਆ। ਬਟ ਉਹ ਬਹੁਤ ਉਹਨਾਂ ਨੂੰ ਫਿਲਮ ਵਧੀਆ ਪਸੰਦ ਹੋਈ ਸੀ।
ਔਰ ਫਿਰ ਜਦੋਂ ਫਿਰ ਥੀਏਟਰ ਚ ਆਈ ਤਾਂ ਪਬਲਿਕ ਨੇ ਬੜਾ
ਥੀਏਟਰ 'ਚ ਜਿੱਦਣ ਲੱਗਣੀ ਸੀ ਨਾ ਜੀ, ਉਦੋਂ ਪ੍ਰਿੰਟ ਆਏ, ਉੱਥੋਂ ਬੰਬੇ ਤੋਂ ਲੈ ਕੇ ਆਏ। ਮੈਂ ਅੰਬਾਲੇ ਆ ਕੇ ਉਤਰ ਗਿਆ, ਪ੍ਰਿੰਟ ਇੱਕ ਪ੍ਰਿੰਟ ਲੈ ਕੇ ਚੰਡੀਗੜ੍ਹ ਚਲਾ ਗਿਆ। ਅਸੀਂ ਆਪ ਹੀ, ਪ੍ਰੋਡਿਊਸਰ ਆਪ ਹੀ ਕਰੀ ਜਾਂਦੇ ਸੋ ਬਲਦੇਵ ਜੀ ਉੱਥੋਂ ਲੈ ਕੇ ਉਧਰ ਨੂੰ ਚਲੇ ਗਏ ਵਗੈਰਾ, ਸਾਰੇ ਚਲੇ ਗਏ।
ਆਪੇ ਸਾਰਾ ਕੁਝ ਕਰਦੇ।
ਤੇ ਮੈਂ ਸਵੇਰੇ ਸਵੇਰੇ ਨਾ ਜਾ ਕੇ, ਉਦੋਂ ਸਵੇਰੇ ਹੀ ਮੈਂ ਪਹੁੰਚਿਆ ਵਾਪਸ ਜਿੱਦਣ ਫਿਲਮ ਰਿਲੀਜ਼ ਹੈ, 10 ਜੁਲਾਈ ਦੀ ਗੱਲ ਹੈ। ਉਦੋਂ ਮੈਂ ਸੋਚਿਆ ਵੀ ਗੱਡੀ 'ਚ ਪ੍ਰਿੰਟ ਲੈ ਕੇ ਨਾ ਤੇ ਉੱਥੇ ਨਾਡਾ ਸਾਹਿਬ ਮੱਥਾ ਟੇਕ ਕੇ ਆਉਣਾ। ਮੈਂ ਰਸਤੇ 'ਚ ਨਾ ਮੈਂ ਕਿਹਾ ਉੱਥੋਂ ਜਗਤ ਸਿਨੇਮੇ ਦੇ ਕੋਲੋਂ ਦੀ ਹੋ ਕੇ ਲੰਘਦੇ ਆ, ਦੇਖਦੇ ਉੱਥੇ ਕਿੰਨਾ ਕੁ ਕੋਈ ਰੌਣਕ ਪਰ ਮੈਂ ਦੇਖਿਆ ਉੱਥੇ ਵੀ ਥੋੜ੍ਹੀ ਜਿਹੀ ਲਾਈਨ ਲੱਗੀ ਹੋਈ ਸੀ।
ਹੈਗੇ ਆ, ਆਡੀਅੰਸ ਹੈਗੀ ਆ।
ਮੈਂ ਕਿਹਾ ਚਲੋ ਕੁਝ ਤਾਂ ਬੰਦੇ ਹੈਗੇ ਆ, ਆ ਰਹੇ ਆ, ਕੋਈ ਪਤਾ ਹੀ ਨਹੀਂ ਸੀ। ਉੱਥੋਂ ਵਾਪਸ ਜਦੋਂ ਆਇਆ ਮੈਂ, ਓਏ ਹੋਏ ਹੋਏ, ਉੱਥੇ ਤਾਂ ਹੜ੍ਹ ਆਇਆ ਹੋਇਆ ਸੀ ਜਨਤਾ ਦਾ। ਮਤਲਬ ਜਿੰਨੀ ਜਨਤਾ ਨੇ ਟਿਕਟਾਂ ਲੈ ਚੁੱਕੇ ਸੀ ਨਾ, ਉਦੋਂ ਵੱਧ ਬਾਹਰ ਖੜੇ ਸੀਗੇ।
ਔਰ ਇਹ ਚੱਲਿਆ ਮਤਲਬ ਪੂਰੇ 2 ਹਫ਼ਤੇ ਉੱਥੇ ਜਗਤ ਸਿਨੇਮਾ ਦੇ ਵਿੱਚ, ਮਤਲਬ ਕਮਾਲ ਹੀ ਹੋ ਗਈ ਸੀ।
ਮਤਲਬ ਲੋਕਾਂ ਨੇ ਗਾਹਾਂ ਜਾ ਜਾ ਕੇ ਐਡਵਰਟਾਈਜ਼ ਕੀਤਾ, ਦੱਸਿਆ ਵੀ ਆਹ ਫਿਲਮ ਦੇਖਣ ਵਾਲੀ ਹੈ।
ਦੁਬਾਰਾ ਦੁਬਾਰਾ ਦੇਖ ਰਹੇ ਸੀਗੇ। ਮਤਲਬ ਤੁਸੀਂ ਮਤਲਬ ਦੇਖੋ, ਅਸੀਂ ਦੂਜੇ ਤੀਜੇ ਦਿਨ ਦੇਖ ਰਹੇ ਹਾਂ।
ਦੁਬਾਰਾ ਦੁਬਾਰਾ ਦੇ।
ਅਸੀਂ ਜਾਂਦੇ ਹੁੰਦੇ ਸੀ ਅੰਦਰ ਦੇਖਣ ਵਾਸਤੇ ਤੇ ਕਈ ਕਹਿੰਦੇ ਸੀ ਹੁਣ ਦੇਖੀ ਆਹ ਹੋਊਗਾ, ਆਹ ਹੋਊਗਾ।
ਹਾਂਜੀ ਹਾਂਜੀ ਹਾਂਜੀ
ਮਤਲਬ ਇਹ ਹੈ ਕਿ ਲੋਕੀ ਰਿਪੀਟ ਕਰ ਰਹੇ ਆ ਫਿਲਮ।
ਹਾਂ
ਔਰ ਇੱਕ ਹੋਰ ਬੜੀ ਇੰਟਰਸਟਿੰਗ ਚੀਜ਼ ਹੈ ਜੀ, ਸਾਨੂੰ ਲੱਗਦਾ ਸੀ ਵੀ ਇੱਥੇ ਹਾਸਾ ਆਊਗਾ, ਇੱਥੇ ਆਊਗਾ, ਐਂ ਹੋਊਗਾ, ਫਲਾਣਾ ਹੋਊਗਾ।
ਹਾਂ,
ਉੱਥੇ ਨਹੀਂ ਸੀ ਆਉਂਦਾ, ਕਿਸੇ ਹੋਰ ਜਗ੍ਹਾ ਤੇ ਆਉਂਦਾ ਸੀਗਾ।
ਹੋਰ ਜਗ੍ਹਾ ਤੇ ਆਉਂਦੇ।
ਇਹ ਆਡੀਅੰਸ ਦਾ ਕੋਈ ਪਤਾ ਨਹੀਂ ਹੁੰਦਾ ਜੀ।
ਅੱਛਾ, ਆਡੀਅੰਸ ਦਾ ਰਿਐਕਸ਼ਨ ਜਿਹੜਾ ਉਹ you never know.
Audience ਦਾ ਤੁਸੀਂ ਕਦੀ ਸੋਚ ਨਹੀਂ ਸਕਦੇ ਵੀ ਉਹਨਾਂ ਨੂੰ ਕੀ ਪਸੰਦ ਆ ਜਾਏਗਾ, ਕਿਸ ਤਰ੍ਹਾਂ ਪਸੰਦ ਆਏਗਾ, ਕੀ ਹੋਏਗਾ। ਲੇਕਿਨ ਫਿਲਮ ਨੇ ਕਮਾਲ ਕਰਤੀ ਜੀ, ਫਿਲਮ ਬਹੁਤ ਕਮਾਲ ਕਰਤੀ। ਉਹ ਇੱਕ ਪ੍ਰੋਬਲਮ ਹੋਈ ਸੀ ਪਹਿਲਾਂ, ਰਿਲੀਜ਼ ਤੋਂ ਪਹਿਲਾਂ, ਜਦੋਂ ਅਸੀਂ ਰਿਲੀਜ਼ ਡੇਟ ਫਿਕਸ ਕੀਤੀ ਸੀ 3 ਜੁਲਾਈ, ਤੇ ਉਦੋਂ ਕੋਈ ਇੱਕ ਹੋਰ ਪੰਜਾਬੀ ਫਿਲਮ ਰਿਲੀਜ਼ ਹੋਣੀ ਸੀ ਤੇ ਜਿਹੜੇ ਉਹਦੇ ਡਿਸਟ੍ਰੀਬਿਊਟਰ ਸੀ, ਉਹ ਤਗੜੇ ਡਿਸਟ੍ਰੀਬਿਊਟਰ ਸੀਗੇ।
ਹਾਂ ਹਾਂ ਹਾਂਜੀ ਹਾਂਜੀ
ਉਹਨਾਂ ਨੇ ਉੱਥੇ ਇੱਕ ਬਣਾ ਕੇ ਡੈਲੀਗੇਸ਼ਨ ਜਿਹਾ ਤੇ ਉਹ ਸਾਡੇ ਉੱਥੇ ਜਿਹੜੇ ਆਫਿਸ 'ਚ ਅਸੀਂ ਸੀਗੇ, ਉੱਥੇ ਆ ਗਏ।
ਹਾਂਜੀ ਹਾਂਜੀ
ਕਹਿੰਦੇ, ਭਾਈ ਤੁਸੀਂ ਇੱਕ ਹਫ਼ਤਾ ਅੱਗੇ ਕਰੋ ਫਿਲਮ,
ਓਕੇ।
ਅਸੀਂ 3 ਨੂੰ ਅਸੀਂ ਲਾਉਣੀ ਹੈ ਫਿਲਮ।
ਤਾਂ ਫਿਰ ਤੁਹਾਨੂੰ 10 ਕਰਨਾ ਪਿਆ।
ਤੇ ਅਸੀਂ ਬਲਦੇਵ ਔਰ ਮੈਂ ਹੀ ਉੱਥੇ ਸੀਗੇ, ਯੋਗਰਾਜ ਬੰਬੇ ਸੀ।
ਹੂੰ
ਤੇ ਅਸੀਂ ਸੋਚਿਆ ਵੀ ਇਹ ਤਾਂ ਅਸੀਂ ਮਤਲਬ ਇੱਥੇ ਮਗਰਮੱਛ ਨਾਲ ਵੈਰ ਨਹੀਂ ਲੈ ਸਕਦੇ, ਇਹ ਤਾਂ ਇੱਥੋਂ ਦੇ ਖੁੰਡ ਬੰਦੇ ਨੇ, ਸੋ ਹਾਂ, ਅਸੀਂ ਵੈਰ ਨਹੀਂ ਲੈ ਸਕਦੇ।
ਹਾਂ, ਲੈਣ। ਹਾਂ, ਬਿਲਕੁਲ ਬਿਲਕੁਲ ਬਿਲਕੁਲ, ਮੰਨਣੀ ਪੈਣੀ ਆ।
ਅਸੀਂ ਕਿਹਾ ਠੀਕ ਹੈ ਜੀ, ਅਸੀਂ ਕਰ ਲੈਂਦੇ ਅੱਗੇ। ਮੈਨੂੰ ਇਹ ਪਤਾ ਲੱਗਿਆ ਸੀ ਬਾਅਦ ਵਿੱਚ ਕਿ ਉਸ ਦਿਨ ਰਾਤ ਨੂੰ ਜਸ਼ਨ ਮਨਾਇਆ ਗਿਆ ਸੀਗਾ ਵੀ ਇਹ ਫਿਲਮ ਗਈ, ਕਿਉਂਕਿ ਇਸ ਫਿਲਮ ਦੀ ਆਪੋਜੀਸ਼ਨ ਬੜੀ ਹੋਈ ਹੈ ਜੀ ਸ਼ੁਰੂ ਤੋਂ, ਬਹੁਤ ਜ਼ਿਆਦਾ ਆਪੋਜੀਸ਼ਨ ਹੋਈ ਹੈ, ਕਿਉਂਕਿ ਅਸੀਂ ਉਹ ਕਰ ਹੀ ਨਹੀਂ ਸੀ ਰਹੇ ਜੋ ਰੂਟੀਨ ਸੀਗਾ,
ਹੂੰ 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 ਬਿਲਕੁਲ, ਇਹ ਹਟ ਕੇ ਸੀ।
ਹਟ ਕੇ ਸੀਗਾ।
ਹੂੰ ਹੂੰ
ਨਾ ਉਹ ਐਕਟਰ ਲਏ ਸੀਗੇ, ਨਾ ਉਹ ਕੁਛ ਕੀਤਾ ਸੀਗਾ। ਸੋ ਉਹਨਾਂ ਮਤਲਬ ਸੀ ਕਿ ਬਈ ਇਹਨੂੰ ਕਰੋ।
ਇਹਦੀ ਹੁਣ ਤੱਕ ਵੀ ਜੇ ਆਪਾਂ ਦੇਖੀਏ ਨਾ, ਜਿਹੜੀ ਚੰਨ ਪਰਦੇਸੀ ਆ, ਉਹ ਕੋਈ ਫਿਲਮੀ ਕਹਾਣੀ ਹੈ ਨਹੀਂ ਇਹਦੀ।
ਨਹੀਂ,
ਇਹ ਇੱਕ ਐਂ ਲੱਗਦੀ ਜਿਵੇਂ ਸਾਹਿਤਕ ਨਾਵਲ ਹੁੰਦਾ।
ਬਿਲਕੁਲ।
ਬਿਲਕੁਲ।
ਇਹਨੂੰ ਨੈਸ਼ਨਲ ਅਵਾਰਡ ਮਿਲਿਆ, ਹਾਂ, ਲੇਕਿਨ ਇਹ ਇੱਕੋ ਹੀ ਫਿਲਮ ਹੈ ਜੀ ਪੰਜਾਬੀ ਦੀ ਜਿਹਨੂੰ ਰਿਲੀਜ਼ ਤੋਂ ਪਹਿਲਾਂ ਮਿਲਿਆ ਨੈਸ਼ਨਲ ਅਵਾਰਡ।
ਹਾਂ, ਨੈਸ਼ਨਲ ਅਵਾਰਡ। ਹੂੰ
ਬਾਕੀ ਸਾਰਿਆਂ ਨੂੰ ਨੈਸ਼ਨਲ ਅਵਾਰਡ ਬਾਅਦ ਚ ਮਿਲਦਾ, ਰਿਲੀਜ਼ ਹੋ ਜਾਂਦੀ ਹੈ ਤੇ ਫਿਰ ਉਹ ਸਭ ਆਉਂਦੀ ਹੈ ਸਭ ਲੇਕਿਨ
ਬਹੁਤ ਬਹੁਤ। ਔਰ ਫਿਰ ਉਹ ਮਿੱਤਰ ਪਿਆਰਿਆਂ ਦੀ ਜਿਹੜੀ ਫਿਲਮ ਸੀਗੀ ਪਹਿਲੇ ਹਫ਼ਤੇ ਵਾਲੀ, ਜਿਹੜੇ ਜਸ਼ਨ ਮਨਾਉਂਦੇ ਸੀ, ਇਹਨੇ ਆ ਕੇ ਫਿਰ ਓਵਰ ਪਾਵਰ ਕਰ ਲਈ ਹੋਊ।
ਉਹ ਤਾਂ ਮਤਲਬ ਇੱਥੋਂ ਤੱਕ ਹੋਇਆ, ਉਹਨਾਂ ਨੇ ਈਵਨ ਉਹ ਪਹਿਲੇ ਦਿਨ ਜਦੋਂ ਪ੍ਰੈਸ ਵੇਖਣ ਆਈ ਹੋਈ ਸੀ ਫਿਲਮ ਉੱਥੇ ਜਲੰਧਰ, ਤੇ ਪ੍ਰੈਸ ਨੂੰ ਵੀ ਉਹਨਾਂ ਨੇ ਬੜਾ ਕੁਝ ਕਹਿਣ ਦੀ ਕੋਸ਼ਿਸ਼ ਕੀਤੀ ਉੱਥੇ। ਸਾਨੂੰ ਮਤਲਬ ਇਹ ਸੀਗਾ ਵੀ ਅਸੀਂ ਤਾਂ ਨਵੇਂ, ਸਾਨੂੰ ਤਾਂ ਪਤਾ ਹੀ ਕੁਝ ਨਹੀਂ ਹੈ, ਅਸੀਂ ਕਿਸੇ ਨਾਲ ਕੁਝ ਵੀ ਨਹੀਂ ਕਰ ਸਕਦੇ।
ਹੂੰ ਹੂੰ
ਲੇਕਿਨ ਜਦੋਂ ਇਹ ਲੱਗ ਗਈ ਫਿਲਮ ਇੱਕ ਵਾਰੀ, ਫਿਰ ਉਹ ਦੂਜੀ ਫਿਲਮ ਦਾ ਪਤਾ ਹੀ ਨਹੀਂ ਲੱਗਿਆ ਕਿੱਥੇ ਗਈ ਹੈ।
ਹੂੰ
ਮੈਂ ਨਾਂ ਨਹੀਂ ਲੈਣਾ ਕਿਹੜੀ ਫਿਲਮ ਸੀਗੀ, ਚਲੋ ਠੀਕ ਹੈ।
ਹੁਣ ਬਿਲਕੁਲ, ਮੈਂ ਅੰਡਰਸਟੈਂਡ ਕਰਦਾ ਹਾਂ।
ਹਾਂ ਹਾਂਜੀ ਹਾਂ। ਸੋ
ਬਾਕੀ ਉਹ ਤੁਹਾਡੀ ਮਿਹਨਤ, ਉੱਪਰ ਵਾਲਾ ਔਰ ਡੈਡੀਕੇਸ਼ਨ ਨੂੰ ਦੇਖਦਾ ਸੀ।
ਦੇਖੋ ਜੀ, ਉਹ ਦੇਖੋ ਉੱਪਰ ਵਾਲੇ ਦੀ ਮਿਹਰ ਨਾਲ ਹੀ ਡੈਡੀਕੇਸ਼ਨ ਆਉਂਦੀ ਹੈ, ਉਹਦੇ ਨਾਲ ਹੀ ਸਭ ਕੁਝ ਆਉਂਦਾ ਜੀ, ਸਭ ਕੁਝ ਉਹਦੇ ਨਾਲ ਹੀ ਆਉਂਦਾ।
ਸਭ ਕੁਝ ਆਉਂਦਾ।
ਜੇ ਜਨੂੰਨ ਹੈ ਉਹ ਵੀ ਉਹਨਾਂ ਉਹ ਜਦੋਂ ਕਿਰਪਾ ਹੋਏਗੀ ਤਾਂ ਹੋਏਗਾ।
ਹਾਂ, ਜਨੂਨ
ਸੋ ਇਸ ਕਰਕੇ ਮਤਲਬ ਵਧੀਆ ਸੀਗਾ। ਸੋ ਇਹ ਚੀਜ਼ਾਂ ਜਿਹੜੀਆਂ ਸੀਗੀਆਂ ਜੀ, ਇਹਨੇ ਸਾਨੂੰ ਰੁਕਾਵਟਾਂ ਜ਼ਰੂਰ ਆਈਆਂ, ਲੇਕਿਨ ਨੈਟ ਰਿਜ਼ਲਟ ਜਿਹੜਾ ਸੀਗਾ ਉਹ ਇੰਨਾ ਕਮਾਲ ਸੀਗਾ। ਤੇ ਮਤਲਬ ਅੰਮ੍ਰਿਤਸਰ ਸਿਲਵਰ ਜੁਬਲੀ 25 ਹਫ਼ਤੇ ਕੀਤੇ ਤੇ ਸਾਰਾ ਮਤਲਬ 15 15, ਜਦੋਂ 15 ਹਫ਼ਤੇ 100 ਡੇਜ਼ ਹੋਏ ਜਦੋਂ, ਉਦੋਂ ਬਕਾਇਦਾ ਕਾਸਟ ਆਈ, ਸਾਰੇ ਸਭ ਜਗ੍ਹਾ ਅਸੀਂ ਘੁੰਮ ਕੇ ਗਏ।
25 ਹਫ਼ਤੇ। ਸੋ ਆਮ ਜਿਹੇ ਬੰਦਿਆਂ ਨੇ ਇਤਿਹਾਸ ਰਚ ਦਿੱਤਾ।
ਇਤਿਹਾਸ ਹੀ ਸੀਗਾ ਜੀ ਉਹ, ਇਤਿਹਾਸ ਹੀ ਸੀਗਾ ਉਹ ਹਾਂਜੀ ਫਿਲਮਾਂ 'ਚ ਉਹ।
ਇਤਿਹਾਸ ਰਚ ਦਿੱਤਾ ਪੰਜਾਬੀ ਸਿਨੇਮਾ ਦੇ ਵਿੱਚ।
ਅੱਛਾ, ਨੈਸ਼ਨਲ ਅਵਾਰਡ ਜਦੋਂ ਜਿਸ ਦਿਨ ਸਾਨੂੰ ਮਿਲਿਆ, ਉਹ ਨੈਸ਼ਨਲ ਅਵਾਰਡ ਜਦੋਂ ਸੈਰੇਮਨੀ ਹੁੰਦੀ ਹੈ ਜੀ, ਉਸ ਦਿਨ ਰਾਤ ਨੂੰ ਡਿਨਰ ਹੁੰਦਾ ਹੈ ਅਸ਼ੋਕਾ ਹੋਟਲ ਦੇ ਵਿੱਚ।
ਹਾਂਜੀ। ਹਾਂਜੀ।
ਉੱਥੇ ਉਸ ਸਾਲ ਦੀ ਜੂਰੀ ਜਿਹੜੀ ਸੀ, ਉਹਦੇ ਹੈੱਡ ਸੀ ਵੀ ਸ਼ਾਂਤਾਰਾਮ ਜੀ।
ਹੂੰ ਹੂੰ
ਹੁਣ ਵੀ ਸ਼ਾਂਤਾਰਾਮ ਤੇ ਲੈਜੈਂਡ ਹੈ ਨਾ ਜੀ, ਜਿਹਨੂੰ ਐਕਚੁਅਲੀ ਲੈਜੈਂਡ ਹੈ ਉਹ।
ਅੱਛਾ ਜੀ, ਵੀ ਸ਼ਾਂਤਾਰਾਮ, ਕਿਆ ਬਾਤ ਹੈ। ਹੂੰ
ਤੇ ਉਹਨਾਂ ਨਾਲ ਇੱਕ ਗੱਲਬਾਤ ਦੇ ਵਿੱਚ ਉਹਨਾਂ ਨੇ ਦੱਸਿਆ ਕਿ ਜਦੋਂ ਅਸੀਂ ਫਿਲਮ ਜਦੋਂ ਸ਼ੁਰੂ ਹੋਈ, ਅਸੀਂ ਐਕਚੁਅਲੀ ਉਸ ਪਿੰਡ 'ਚ ਪਹੁੰਚ ਗਏ ਔਰ ਜਦੋਂ ਫਿਲਮ ਖਤਮ ਹੋਈ ਉਦੋਂ ਨਿਕਲੇ ਅਸੀਂ ਬਾਹਰ।
ਹੂੰ ਹਾਂ, ਉਦੋਂ ਉੱਥੋਂ ਦਿਖਿਆ ਫਿਲਮ ਨੇ ਆਪਣੇ ਅੰਦਰ ਸਾਨੂੰ ਵਾੜ ਲਿਆ।
ਮਤਲਬ ਇਹ ਮਾਹੌਲ ਸੀਗਾ ਉਹਦਾ, ਅੰਦਰ ਵਾੜ ਲਿਆ।
ਹੂੰ
ਤੇ ਪਰ ਉਹ ਕਹਿੰਦੇ ਵੀ ਅਸੀਂ ਅਵਾਰਡ ਇਸ ਕਰਕੇ ਦਿੱਤਾ ਕਿ ਸਾਨੂੰ ਲੱਗਦਾ ਹੈ ਕਿ ਤੁਹਾਡੇ ਵਿੱਚ ਇੱਕ ਚਿੰਗਾਰੀ ਹੈ ਚੰਗਾ ਕੰਮ ਕਰਨ ਦੀ, ਤੇ ਅਸੀਂ ਉਹਨੂੰ ਹਵਾ ਦੇਣਾ ਚਾਹੁੰਦੇ ਹਾਂ, ਅਸੀਂ ਉਹਨੂੰ ਇਨਕਰੇਜ ਕਰਨਾ ਚਾਹੁੰਦੇ ਹਾਂ।
ਹੂੰ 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 ਹਵਾ ਦੇਣਾ ਚਾਹੁੰਦਾ।
ਇਨਕਰੇਜ ਕੀਤਾ। ਮੈਂ ਉਸ ਤੋਂ ਇਹ ਸਿੱਖਿਆ ਲਈ ਕਿ ਜੀ ਅਸੀਂ ਕੋਈ ਤੀਰ ਨਹੀਂ ਮਾਰਿਆ, ਅਜੇ ਹੋਰ ਕੰਮ ਕਰ ਸਕਦੇ ਹਾਂ ਤਾਂ ਕਿ ਅਸੀਂ ਹਵਾ ਵਿੱਚ ਨਾ ਉੱਡੀਏ।
ਹੂੰ ਹੂੰ ਹਾਂ ਹੂੰ ਇਹ ਸ਼ੁਰੂਆਤ ਆ ਸਾਡੀ, ਸ਼ੁਰੂਆਤ ਆ ਸਾਡੀ।
ਇਹ ਸ਼ੁਰੂਆਤ ਹੈ, ਇਹ ਸ਼ੁਰੂਆਤ ਹੈ। ਹਾਂਜੀ।
ਬਾਕੀ ਉਦੋਂ ਬਾਅਦ ਤੁਸੀਂ ਫਿਰ ਇਤਿਹਾਸ ਅੱਗੇ ਵੀ ਰਚੇ। ਮੈਨੂੰ ਪਤਾ ਹੈਗਾ ਵੀ ਚੰਨ ਪਰਦੇਸੀ ਨੂੰ ਤੁਸੀਂ ਫਿਰ ਇੱਕ ਦੋ ਮਿੰਟਾਂ ਦੇ ਵਿੱਚ ਦੱਸੋ, ਤੁਸੀਂ ਚੰਨ ਪਰਦੇਸੀ ਨੂੰ ਦੁਬਾਰਾ ਜਿਵੇਂ ਨਵੇਂ ਕਲਰ ਸਕੀਮ ਦੇ ਵਿੱਚ ਉਹ
ਉਹ ਕਲਰ ਉਦੋਂ ਵੀ ਸੀ, ਸਾਰਾ ਕੁਝ ਸੀਗਾ, ਲੇਕਿਨ ਉਹਨੂੰ ਦੁਬਾਰਾ ਰਿਸਟੋਰ ਕਰਕੇ, ਹਾਂ ਰਿਸਟੋਰ ਕਰਕੇ ਉਹਦਾ ਸਾਊਂਡ ਅੱਜ ਕੱਲ੍ਹ ਦੇ ਹਿਸਾਬ ਨਾਲ ਜਿਹੜੀ ਥੀਏਟਰ ਵਿੱਚ ਡਿਜੀਟਲ ਸਾਊਂਡ ਹੁੰਦੀ ਹੈ ਉਹਨੂੰ ਕਰਕੇ ਤੇ ਉਹਨੂੰ ਪੇਸ਼ ਕੀਤਾ।
ਹਾਂਜੀ, ਨਵਾਂ ਰੂਪ ਦਿੱਤਾ। ਹਾਂ
ਤੇ ਜਿਹੜੀ ਖਾਸ ਜਿਹੜੀ ਗੱਲ ਸੀ, ਜਿਹੜੀ ਮਨਮੋਹਨ ਸਿੰਘ ਜੀ ਨੂੰ ਵੀ ਬੜੀ ਅਜੀਬ ਲੱਗੀ, ਕਿ ਉਹ ਜਿਹੜਾ ਨੈਗੇਟਿਵ ਸੀਗਾ ਜੀ, ਜਿਹੜਾ ਔਰਵੋ ਦਾ ਨੈਗੇਟਿਵ ਸੀ ਈਸਟ ਜਰਮਨ, ਉਹ ਖਰਾਬ ਨਹੀਂ ਹੋਇਆ।
ਹਾਂਜੀ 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 ਹਾਂਜੀ।
ਜਿਹੜਾ ਦੂਜਾ ਨੈਗੇਟਿਵ ਸੀ ਉਹਦੇ ਵਿੱਚ ਥੋੜ੍ਹੀ ਬਹੁਤੀ ਫੰਗਸ ਵਗੈਰਾ ਲੱਗ ਗਈ ਸੀਗੀ, ਤੇ ਉਹ ਬੜੀ ਹੈਰਾਨਗੀ ਦੀ ਗੱਲ ਸੀਗੀ ਕਿ ਕਮਾਲ ਹੈ।
ਓ ਵਾਹ ਜੀ ਵਾਹ, ਤੁਹਾਡੀ ਡੈਡੀਕੇਸ਼ਨ ਨੂੰ ਸਲਾਮ ਆ ਜੀ। ਚੀਮਾ ਸਾਹਿਬ, ਬੜੇ ਖੂਬਸੂਰਤ ਗੱਲਾਂ ਕੀਤੀਆਂ। ਮੈਨੂੰ ਉਮੀਦ ਆ ਵੀ ਜਿਹੜੇ ਦੇਖਣ ਸੁਣਨ ਵਾਲੇ ਸਾਰੇ ਇਸ ਚੰਨ ਪਰਦੇਸੀ ਦੇ ਤਾਂ ਸਾਰੇ ਹੀ ਇੱਕ ਤਰ੍ਹਾਂ ਨਾਲ ਪ੍ਰਸ਼ੰਸਕ ਨੇ, ਉਹਨਾਂ ਨੂੰ ਇਹਦੀ ਪਿਛਲੀ ਕਹਾਣੀ ਤੁਹਾਡੇ ਜ਼ੁਬਾਨੀ ਸੁਣ ਕੇ ਬੜੇ ਆਨੰਦ ਆਇਆ ਹੋਊਗਾ। ਉਹਨਾਂ ਨੂੰ ਇਹ ਵੀ ਪਤਾ ਲੱਗਿਆ ਹੋਊ ਵੀ ਕੰਮ ਕਰਨ ਵਾਲਿਆਂ ਨੂੰ ਕਿੱਥੋਂ ਕਿੱਥੋਂ ਦੀ ਗੁਜ਼ਰਨਾ ਪੈਂਦਾ ਹੈਗਾ। ਬਹੁਤ ਬਹੁਤ ਧੰਨਵਾਦ ਤੁਹਾਡਾ। ਅੱਜ ਪ੍ਰੋਗਰਾਮ ਨੂੰ ਇੱਥੇ ਹੀ ਸੰਪੂਰਨ ਕਰਦੇ ਹਾਂ। ਆਉਣ ਵਾਲੇ ਸਮੇਂ 'ਚ ਫੇਰ ਮਿਲਦੇ ਹਾਂ ਇਸੇ ਤਰ੍ਹਾਂ ਦੀ ਇੱਕ ਹੋਰ ਵਧੀਆ ਗੱਲਬਾਤ ਲੈ ਕੇ। ਉਦੋਂ ਤੱਕ ਲਈ ਮੋਹਨ ਗਿੱਲ ਤੁਹਾਡਾ, ਸਾਡਾ, ਸਾਰਿਆਂ ਦਾ ਰੱਬ ਰਾਖਾ।